ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਉਹਨਾਂ ਦੇ ਲਈ ਆ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਏ, ਜਿਨ੍ਹਾਂ ਦੇ ਮਨ ਦੇ ਵਿੱਚ ਹਰ ਵੇਲੇ ਦੂਜਿਆਂ ਦੇ ਪ੍ਰਤੀ ਈਰਖਾ ਭਰੀ ਰਹਿੰਦੀ ਆ, ਕਿਸੇ ਦੇ ਨਾਲ ਚੰਗਾ ਹੁੰਦਾ ਦੇਖ ਕੇ ਉਹ ਖੁਸ਼ ਨਹੀਂ ਹੋ ਪਾਉਂਦੇ, ਜਾਂ ਫਿਰ ਕੋਈ ਹੋਰ ਵੀ ਮਾੜੀ ਆਦਤ ਹੋ ਸਕਦੀ ਆ ਜਿਹਦੇ ਤੋਂ ਤੁਸੀਂ ਦੁਖੀ ਪਰੇਸ਼ਾਨ ਹੋ। ਤਾਂ ਅੱਜ ਦੀ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਜੇਕਰ ਤੁਸੀਂ ਘਰ ਦੇ ਕਿਸੇ ਜੀਅ ਦੀਆਂ ਇਹਨਾਂ ਮਾੜੀਆਂ ਆਦਤਾਂ ਤੋਂ ਦੁਖੀ ਪਰੇਸ਼ਾਨ ਆ, ਤਾਂ ਵੀ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਮਹਾਂਪੁਰਖਾਂ ਨੇ ਐਸੀ ਜੁਗਤ ਸਮਝਾਈ ਆ, ਐਸਾ ਸ਼ਬਦ ਜਾਪ ਦੱਸਿਆ ਏ ਜਿਹਨੂੰ ਕਰਨ ਦੇ ਨਾਲ ਸਾਡੀ ਜ਼ਿੰਦਗੀ ਦੀਆਂ ਕਈ ਦੁੱਖ ਤਕਲੀਫਾਂ ਦੂਰ ਹੋ ਜਾਣਗੀਆਂ। ਤਾਂ ਫਿਰ ਆਓ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਾਰੀ ਗੱਲਬਾਤ ਕਰਾਂਗੇ, ਇਸ ਕਰਕੇ ਵੀਡੀਓ ਨੂੰ ਪੂਰਾ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਅਤੇ ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ ਜੀ, ਸਭ ਤੋਂ ਪਹਿਲਾਂ ਨਾ ਆਪਾਂ ਕੁਝ ਖਾਸ ਗੱਲਾਂ ਆਪ ਜੀ ਦੇ ਨਾਲ ਸਾਂਝੀਆਂ ਕਰਨਾ ਚਾਹਾਂਗੇ, ਫਿਰ ਆਪਾਂ ਸ਼ਬਦ ਜਾਪ ਬਾਰੇ ਗੱਲ ਕਰਾਂਗੇ। ਤਾਂ ਗੱਲਾਂ ਦੇ ਵਿੱਚੋਂ ਪਹਿਲੀ ਗੱਲ ਆ ਸਾਡੇ ਗੁੱਸੇ ਬਾਰੇ, ਕਿ ਆਪਾਂ ਕਈ ਵਾਰ ਨਾ ਬਹੁਤ ਜ਼ਿਆਦਾ ਗੁੱਸਾ ਕਰ ਬੈਠਦੇ ਆ, ਪਰ ਗੁੱਸਾ ਕਰਕੇ ਅਸੀਂ ਖੁਦ ਦਾ ਹੀ ਨੁਕਸਾਨ ਕਰਦੇ ਆ। ਤਾਂ ਗੁੱਸਾ ਕਰਨਾ ਸਾਡੀ ਸਿਹਤ ਦੇ ਲਈ, ਸਾਡੇ ਰਿਸ਼ਤਿਆਂ ਦੇ ਲਈ, ਸਾਡੀ ਜ਼ਿੰਦਗੀ ਦੇ ਲਈ ਬਹੁਤ ਨੁਕਸਾਨਦੇਹ ਆ। ਤਾਂ ਗੁੱਸੇ ਤੋਂ ਜਿੰਨਾ ਹੀ ਬਚੇ ਰਵਾਂਗੇ ਨਾ, ਉਨੇ ਹੀ ਸੌਖੇ ਰਵਾਂਗੇ। ਕਈ ਵਾਰ ਬੰਦਾ ਗੁੱਸੇ ਦੇ ਵਿੱਚ ਆਇਆ ਬਿਨਾਂ ਸੋਚੇ ਸਮਝੇ ਕੁਝ ਐਸਾ ਬੋਲ ਬੈਠਦਾ ਏ ਜਿਹਦੇ ਕਰਕੇ ਉਹਦੇ ਬੜੇ ਪਿਆਰੇ, ਬੜੇ ਪੁਰਾਣੇ ਰਿਸ਼ਤੇ ਵੀ ਖਰਾਬ ਹੋ ਜਾਂਦੇ ਆ। ਤਾਂ ਆਪਣੇ ਗੁੱਸੇ ਦੇ ਉੱਤੇ ਜਿੰਨਾ ਹੋ ਸਕੇ ਕੰਟਰੋਲ ਰੱਖਣਾ ਚਾਹੀਦਾ ਹੈ। ਉਸ ਤੋਂ ਬਾਅਦ ਆ ਈਰਖਾ। ਈਰਖਾ ਵਸ ਪਿਆ ਇਨਸਾਨ ਵੀ ਕਦੇ ਆਪਣਾ ਭਲਾ ਨਹੀਂ ਕਰ ਸਕਦਾ, ਕਿਉਂਕਿ ਜਿਸ ਮਨੁੱਖ ਦੇ ਮਨ ਦੇ ਵਿੱਚ ਦੂਜਿਆਂ ਦੇ ਪ੍ਰਤੀ ਈਰਖਾ ਆਉਂਦੀ ਹੈ ਨਾ, ਸਭ ਤੋਂ ਪਹਿਲਾਂ ਤਾਂ ਉਹ ਗੁਰੂ ਚਰਨਾਂ ਤੋਂ ਦੂਰ ਹੋ ਜਾਂਦਾ ਹੈ। ਉਸ ਤੋਂ ਬਾਅਦ ਈਰਖਾ ਵਸ ਪਿਆ ਇਨਸਾਨ ਆਪਣੇ ਕੰਮਾਂ ਵੱਲ, ਆਪਣੇ ਆਪ ਵੱਲ ਧਿਆਨ ਹੀ ਨਹੀਂ ਦੇ ਪਾਉਂਦਾ, ਕਿਉਂਕਿ ਉਹਦਾ ਪੂਰਾ ਧਿਆਨ ਦੂਜਿਆਂ ਦੀ ਜ਼ਿੰਦਗੀ ਦੇ ਵਿੱਚ ਰਹਿੰਦਾ ਹੈ ਕਿ ਇਹ ਫਲਾਣਾ ਬੰਦਾ ਕੀ ਕਰ ਰਿਹਾ ਹੈ, ਕਿੱਥੇ ਆਉਂਦਾ ਹੈ, ਕਿੱਥੇ ਜਾਂਦਾ ਹੈ। ਤਾਂ ਉਹ ਆਪਣਾ ਪੂਰਾ ਧਿਆਨ ਦੂਜਿਆਂ ਦੀ ਜ਼ਿੰਦਗੀ ਦੇ ਵਿੱਚ ਲਾ ਬੈਠਦਾ ਹੈ, ਆਪਣੇ ਲਈ ਕੁਝ ਵੀ ਨਹੀਂ ਕਰ ਪਾਉਂਦਾ। ਇਸ ਕਰਕੇ ਆਪਣੇ ਮਨ ਦੀ ਇਸ ਈਰਖਾ ਨੂੰ ਵੀ ਦੂਰ ਜ਼ਰੂਰ ਕਰਨਾ ਹੈ, ਕਿਉਂਕਿ ਈਰਖਾ ਸਾਨੂੰ ਗੁਰੂ ਚਰਨਾਂ ਤੋਂ ਦੂਰ ਕਰਦੀ ਆ। ਈਰਖਾ ਕਰਨ ਵਾਲਾ ਮਨੁੱਖ ਗੁਰੂ ਦੀ ਖੁਸ਼ੀ ਹਾਸਲ ਨਹੀਂ ਕਰ ਪਾਉਂਦਾ, ਕਿਉਂਕਿ ਦੇਖੋ ਜਿਹਦੇ ਨਾਲ ਆਪਾਂ ਈਰਖਾ ਕਰ ਰਹੇ ਆ ਉਹ ਸਾਡੀ ਕਿਸਮਤ ਦਾ ਨਹੀਂ ਖਾ ਰਿਹਾ, ਸਾਡੀ ਮਿਹਨਤ ਦਾ ਨਹੀਂ ਖਾ ਰਿਹਾ, ਉਹਨੂੰ ਉਹਦੀ ਕੀਤੀ ਹੋਈ ਮਿਹਨਤ ਦਾ ਫਲ ਮਿਲ ਰਿਹਾ ਹੈ। ਅਤੇ ਦੇ ਕੌਣ ਰਿਹਾ ਹੈ? ਉਹ ਸਤਿਗੁਰ ਸੱਚੇ ਪਾਤਸ਼ਾਹ ਆਪ। ਮਿਹਨਤ ਕਰਨ ਵਾਲਾ ਬੰਦਾ ਉਹ ਖੁਦ ਆਪ ਆ, ਅਤੇ ਮਿਹਨਤ ਕਰਵਾਉਣ ਵਾਲਾ, ਮਿਹਨਤ ਦਾ ਫਲ ਦੇਣ ਵਾਲਾ ਸਤਿਗੁਰ ਸੱਚੇ ਪਾਤਸ਼ਾਹ ਹੈ। ਤੇ ਫਿਰ ਅਸੀਂ ਉਹਦੇ ਨਾਲ ਈਰਖਾ ਕਿਉਂ ਕਰਨੀ? ਕਿਉਂ ਅਸੀਂ ਆਪਣੇ ਪਾਪਾਂ ਦੀ ਪੰਡ ਭਾਰੀ ਕਰਦੇ ਰਹਿੰਦੇ ਹਾਂ ਦੂਜਿਆਂ ਦੇ ਨਾਲ ਈਰਖਾ ਕਰ ਕਰਕੇ? ਅੱਜ ਤੋਂ ਬਾਅਦ ਇਸ ਈਰਖਾ ਨੂੰ ਮਨ ਦੇ ਵਿੱਚੋਂ ਕੱਢਣਾ ਹੈ। ਹਮੇਸ਼ਾ ਵਾਹਿਗੁਰੂ ਜੀ ਦੇ ਅੱਗੇ ਅਰਦਾਸਾਂ, ਬੇਨਤੀਆਂ, ਤਰਲੇ ਕਰਨੇ ਵੀ ਸਤਿਗੁਰ ਸੱਚੇ ਪਾਤਸ਼ਾਹ ਮੈਨੂੰ ਇਸ ਈਰਖਾ ਤੋਂ ਬਚਾ ਲਓ। ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁਖ ਨਹੀਂ ਭਾਈ ਮੀਤ। ਜਦੋਂ ਆਪਾਂ ਦੂਜਿਆਂ ਦੇ ਬਾਰੇ ਮਾੜਾ ਸੋਚਣਾ, ਦੂਜਿਆਂ ਦਾ ਮਾੜਾ ਕਰਨਾ ਬੰਦ ਕਰ ਦਿੱਤਾ, ਤਾਂ ਸਾਡਾ ਮਾੜਾ ਤਾਂ ਆਪਣੇ ਆਪ ਹੀ ਹੋਣਾ ਰੁਕ ਜਾਣਾ ਹੈ। ਅਸੀਂ ਜਾਣੇ ਅਣਜਾਣੇ ਦੇ ਵਿੱਚ ਚਾਹੁੰਦੇ ਤਾਂ ਦੂਜਿਆਂ ਦੇ ਲਈ ਮਾੜਾ ਏ, ਪਰ ਕਰ ਅਸੀਂ ਆਪਣਾ ਮਾੜਾ ਰਹੇ ਹੁੰਦੇ ਹਾਂ। ਤਾਂ ਦੂਜਿਆਂ ਦੇ ਲਈ ਹਮੇਸ਼ਾ ਚੰਗਾ ਸੋਚੋ, ਚੰਗਾ ਕਰੋ, ਤਾਂ ਸਾਡੇ ਨਾਲ ਵੀ ਚੰਗਾ ਹੀ ਹੋਵੇਗਾ। ਕਦੇ ਵੀ ਕਿਸੇ ਦੇ ਨਾਲ ਈਰਖਾ ਨਹੀਂ ਕਰਨੀ, ਕਦੇ ਵੀ ਕਿਸੇ ਦੇ ਉੱਤੇ ਗੁੱਸਾ ਕਰਕੇ ਕਿਸੇ ਦਾ ਦਿਲ ਨਹੀਂ ਦੁਖਾਉਣਾ ਅਤੇ ਨਿੰਦਿਆ ਚੁਗਲੀ ਤੋਂ ਤਾਂ ਬਿਲਕੁਲ ਦੂਰ ਰਹਿਣਾ ਹੈ। ਸਭ ਤੋਂ ਜ਼ਿਆਦਾ ਸਖਤੀ ਦੇ ਨਾਲ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਨਿੰਦਿਆ ਚੁਗਲੀ ਤੋਂ ਵਰਜਿਆ ਹੈ, ਪਰ ਅਸੀਂ ਨਿੰਦਿਆ ਚੁਗਲੀ ਕਰਨ ਦੇ ਵਿੱਚ ਬੜਾ ਆਨੰਦ ਮਹਿਸੂਸ ਕਰਦੇ ਹਾਂ। ਕਿਸੇ ਦੀ ਬੁਰਾਈ ਹੋ ਰਹੀ ਹੋਵੇ, ਕਿਸੇ ਦੀ ਨਿੰਦਿਆ ਚੁਗਲੀ ਹੋ ਰਹੀ ਹੋਵੇ, ਤਾਂ ਸੁਣਨ ਦੇ ਵਿੱਚ ਬੜਾ ਆਨੰਦ ਆਉਂਦਾ ਹੈ। ਕਈਆਂ ਨੂੰ ਕਰਨ ਦੇ ਵਿੱਚ ਵੀ ਬੜਾ ਆਨੰਦ ਆਉਂਦਾ ਹੈ, ਪਰ ਇਹ ਝੱਟ ਪਲ ਦਾ ਆਨੰਦ ਸਾਡੀ ਜ਼ਿੰਦਗੀ ਨੂੰ ਬਰਬਾਦ ਕਰ ਸਕਦਾ ਹੈ, ਕਿਉਂਕਿ ਜਦੋਂ ਅਸੀਂ ਕਿਸੇ ਦੀ ਨਿੰਦਿਆ ਚੁਗਲੀ ਕਰਦੇ ਹਾਂ ਨਾ, ਸਮਝੋ ਦੂਜੇ ਦੇ ਪਾਪਾਂ ਦੀ ਪੰਡ ਆਪਣੇ ਸਿਰ ਤੇ ਚੁੱਕ ਰਹੇ ਹਾਂ। ਆਪਣੇ ਚੰਗੇ ਕਰਮ ਉਹਨੂੰ ਦੇ ਕੇ ਉਹਦੇ ਸਾਰੇ ਮਾੜੇ ਕਰਮ ਅਸੀਂ ਆਪਣੇ ਆਪ ਤੇ ਲੈ ਲੈਂਦੇ ਹਾਂ। ਤਾਂ ਇਸ ਕਰਕੇ ਭੁੱਲ ਕੇ ਵੀ ਕਦੀ ਕਿਸੇ ਦੀ ਨਿੰਦਿਆ ਚੁਗਲੀ, ਕਿਸੇ ਦੀ ਬੁਰਾਈ ਨਹੀਂ ਕਰਨੀ। ਆਪਣੇ ਆਪ ਦੇ ਨਾਲ ਮਤਲਬ ਰੱਖੋ, ਆਪਣੇ ਆਪ ਦੇ ਔਗਣ, ਆਪਣੇ ਆਪ ਦੀਆਂ ਕਮੀਆਂ ਨੂੰ ਦੇਖ ਕੇ ਉਹਨਾਂ ਨੂੰ ਦੂਰ ਕਰਨਾ ਹੈ। ਦੂਜਿਆਂ ਦੀ ਜ਼ਿੰਦਗੀ ਦੇ ਵਿੱਚ ਕੀ ਹੋ ਰਿਹਾ ਹੈ, ਉਹ ਕੀ ਕਰ ਰਹੇ ਨੇ, ਇਹ ਤਾਕ ਝਾਕ ਕਰਨੀ ਬੰਦ ਕਰਾਂਗੇ ਤਾਂ ਸੁਖੀ ਹੋਵਾਂਗੇ। ਇਹਨਾਂ ਮਾੜੇ ਕੰਮਾਂ ਤੋਂ ਦੂਰ ਰਹਿਣਾ ਹੈ। ਇਹ ਮਾੜੇ ਕੰਮਾਂ ਤੋਂ ਦੂਰ ਆਪਾਂ ਉਦੋਂ ਰਵਾਂਗੇ ਜਦੋਂ ਸਾਡੇ ਅੰਦਰ guru ਦਾ ਗਿਆਨ ਜਾਵੇਗਾ। ਤਾਂ ਫਿਰ ਗੁਰਬਾਣੀ ਦਾ ਪਾਠ ਕਰਨਾ ਹੈ। ਗੁਰਬਾਣੀ ਦਾ ਪਾਠ ਹਰ ਹਾਲ ਦੇ ਵਿੱਚ ਕਰਨਾ ਹੀ ਕਰਨਾ ਹੈ, ਕਿਉਂਕਿ ਗੁਰਬਾਣੀ ਸਾਨੂੰ ਜ਼ਿੰਦਗੀ ਜਿਉਣ ਦਾ ਢੰਗ ਦੱਸਦੀ ਆ। ਗੁਰਬਾਣੀ ਦਾ ਗਿਆਨ ਸਾਨੂੰ ਚੰਗੇ ਮਾੜੇ ਤੋਂ ਸੁਚੇਤ ਕਰਦਾ ਹੈ। ਗੁਰਬਾਣੀ ਦਾ ਗਿਆਨ ਸਾਨੂੰ ਦੱਸਦਾ ਹੈ ਕਿ ਕਿਹੜੇ ਕੰਮ ਸਾਡੇ ਲਈ ਕਰਨੇ ਚੰਗੇ ਆ ਅਤੇ ਕਿਹੜੇ ਕੰਮ ਕਰਕੇ ਸਾਡਾ ਨੁਕਸਾਨ ਹੋਵੇਗਾ। ਤਾਂ ਰੋਜ਼-ਰੋਜ਼ ਗੁਰਬਾਣੀ ਦਾ ਪਾਠ ਕਰਨਾ ਹੈ। ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਪੰਜ ਬਾਣੀਆਂ ਦਾ ਨਿਤਨੇਮ ਕਰਨਾ ਚਾਹੀਦਾ ਹੈ। ਜੇਕਰ ਕੋਈ ਪੰਜ ਬਾਣੀਆਂ ਦਾ ਨਿਤਨੇਮ ਨਹੀਂ ਕਰ ਸਕਦਾ, japji sahib ji ਦੀ ਬਾਣੀ ਜ਼ਰੂਰ ਪੜ੍ਹੇ। ਰੋਜ਼ਾਨਾ ਦਾ ਇੱਕ ਪਾਠ ਸੁਖਮਨੀ ਸਾਹਿਬ ਜੀ ਦਾ ਜ਼ਰੂਰ ਕਰਨਾ ਚਾਹੀਦਾ ਹੈ। ਜੇ ਇੱਕ ਨਹੀਂ ਕਰ ਸਕਦੇ, ਉਹਨੂੰ 2 ਜਾਂ 4 ਭਾਗਾਂ ਦੇ ਵਿੱਚ ਵੰਡ ਕੇ ਕਰ ਲਈਏ। ਗੁਰਬਾਣੀ ਦੇ ਅਰਥ ਜ਼ਰੂਰ ਸਮਝਣੇ ਆ, ਕਿਉਂਕਿ ਜਦੋਂ ਅਰਥ ਸਮਝਾਂਗੇ ਤਾਂ ਸਮਝ ਲੱਗਣੀ ਆ ਵੀ ਗੁਰੂ ਸਾਹਿਬ ਜੀ ਨੇ ਕੀ ਸਮਝਾਇਆ ਹੈ। ਤਾਂ ਹੁਣ ਗੱਲ ਕਰਦੇ ਹਾਂ ਆਪਾਂ ਉਸ ਸ਼ਬਦ ਦੇ ਜਾਪ ਬਾਰੇ ਜੋ ਮਹਾਂਪੁਰਖਾਂ ਨੇ ਸਾਨੂੰ ਕਰਨ ਨੂੰ ਕਿਹਾ ਹੈ। ਇਹ ਸ਼ਬਦ ਜਾਪ ਜਦੋਂ ਹੀ ਸਾਡੀ ਰਸਨਾ ਦੇ ਉੱਤੇ ਆ ਗਿਆ ਨਾ, ਸਾਡੀ ਰਸਨਾ ਪਵਿੱਤਰ ਹੁੰਦੀ ਆ, ਸਾਡੀ ਰਸਨਾ ਸਾਡੇ ਹਿਰਦੇ ਦੇ ਵਿੱਚ ਨਿਮਰਤਾ ਵਾਸ ਹੁੰਦੀ ਆ। ਇਹ ਸ਼ਬਦ ਹੈ ਮੇਰੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਮ ਦਾ ਸਿਮਰਨ। ਜਿਹੜਾ ਵੀ ਮਨੁੱਖ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਮ ਦਾ ਸਿਮਰਨ ਕਰਨਾ ਸ਼ੁਰੂ ਕਰ ਦੇਵੇ, ਉਹਦੀ ਜ਼ਿੰਦਗੀ ਦੇ ਦੁੱਖ ਦੂਰ ਹੋਣੇ ਸ਼ੁਰੂ ਹੋ ਜਾਂਦੇ ਆ। ਇਹ ਗੁੱਸਾ, ਕ੍ਰੋਧ, ਈਰਖਾ, ਇਹ ਸਾਰੇ ਵਿਕਾਰ, ਮਾੜੀਆਂ ਆਦਤਾਂ ਕਹਿੰਦੇ ਉਹਦੀ ਜ਼ਿੰਦਗੀ ਦੇ ਵਿੱਚੋਂ ਆਪਣੇ ਆਪ ਹੀ ਦੂਰ ਹੋਣੀਆਂ ਸ਼ੁਰੂ ਹੋ ਜਾਂਦੀਆਂ। ਤਾਂ ਇਸ ਕਰਕੇ ਰੋਜ਼-ਰੋਜ਼ ਗੁਰਬਾਣੀ ਦਾ ਪਾਠ ਵੀ ਕਰਨਾ ਹੈ, ਨਾਲ ਨਾਲ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਮ ਦਾ ਸਿਮਰਨ ਕਰਨਾ। ਸਵੇਰੇ ਉੱਠ ਕੇ ਨਾ 5-10 ਮਿੰਟ ਬੈਠ ਕੇ ਚੌਂਕੜਾ ਮਾਰ ਕੇ ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਜੇ ਕੋਈ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਸ਼ਬਦ ਦਾ ਉਚਾਰਨ ਕਰਨਾ, ਉਹ ਵੀ ਕਰ ਸਕਦੇ ਆ। ਅੰਮ੍ਰਿਤ ਵੇਲੇ ਉੱਠ ਕੇ 10-15 ਮਿੰਟ ਇਸ ਤਰ੍ਹਾਂ ਚੌਂਕੜਾ ਮਾਰ ਕੇ ਕਰ ਲਈਏ, ਫਿਰ ਆਪਣੇ ਕੰਮਕਾਰ ਕਰਦਿਆਂ ਹੋਇਆਂ, ਤੁਰਦਿਆਂ ਫਿਰਦਿਆਂ ਧੰਨ ਗੁਰੂ ਰਾਮਦਾਸ ਰੱਖੀ ਗਰੀਬ ਦੀ ਲਾਜ, ਕਰੀ ਨਾ ਮੁਹਤਾਜ, ਜਾਂ ਫਿਰ ਧੰਨ ਧੰਨ ਰਾਮਦਾਸ ਗੁਰੂ ਜਿਨ ਸਿਰਿਆ ਤਿਨੇ ਸਵਾਰਿਆ। ਇੱਦਾਂ ਨਾ ਜੋ ਵੀ ਸ਼ਬਦ ਤੁਹਾਨੂੰ ਕੰਠ ਨੇ, ਭਾਵੇਂ ਇੱਕ ਇੱਕ ਪੰਕਤੀ ਹਰ ਇੱਕ ਸ਼ਬਦ ਦੀ ਗਾਈ ਜਾਓ, ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਸਾਡੀ ਭਾਵਨਾ ਦੇਖਦੇ ਨੇ, ਸਾਡੇ ਅੰਦਰ ਦਾ ਪ੍ਰੇਮ ਪਿਆਰ ਦੇਖਦੇ ਨੇ। ਇਸ ਤਰ੍ਹਾਂ ਪਿਆਰ ਦੇ ਵਿੱਚ ਭਿੱਜ ਕੇ ਗੁਰੂ ਰਾਮਦਾਸ ਪਾਤਸ਼ਾਹ ਨੂੰ ਯਾਦ ਕਰਨਾ ਹੈ। ਜਿਉਂ-ਜਿਉਂ ਗੁਰੂ ਰਾਮਦਾਸ ਪਾਤਸ਼ਾਹ ਨੂੰ ਯਾਦ ਕਰਾਂਗੇ, ਸਾਡੀ ਜ਼ਿੰਦਗੀ ਦੇ ਦੁੱਖ ਦੂਰ ਹੋਣਗੇ, ਸਾਡੀਆਂ ਮਾੜੀਆਂ ਆਦਤਾਂ ਸਾਡੇ ਤੋਂ ਦੂਰ ਹੋਣਗੀਆਂ, ਸਾਡੇ ਅੰਦਰ ਨਿਮਰਤਾ, ਸਹਿਣਸ਼ੀਲਤਾ ਆਵੇਗੀ। ਜਿਨ੍ਹਾਂ ਤੋਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਉਹਨਾਂ ਦਾ ਅੰਮ੍ਰਿਤ ਵੇਲਾ ਪੱਕਾ ਹੋ ਜਾਵੇਗਾ। ਜਿਹੜੀਆਂ ਭੈਣਾਂ ਬੀਬੀਆਂ ਕਹਿ ਦਿੰਦੀਆਂ ਸਾਡੇ ਬੱਚੇ ਜਿੱਦ ਬਹੁਤ ਕਰਦੇ ਨੇ, ਆਖੇ ਨਹੀਂ ਲੱਗਦੇ, ਮਾੜੀ ਸੰਗਤ ਵੱਲ ਜਾ ਰਹੇ ਨੇ, ਉਹਨਾਂ ਦੇ ਅੱਗੇ ਬੇਨਤੀ ਆ ਕਿ ਉਹ ਭੈਣਾਂ ਬੀਬੀਆਂ ਭੋਜਨ ਪ੍ਰਸ਼ਾਦਾ ਬਣਾਉਂਦੇ ਹੋਏ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਮ ਦਾ ਸਿਮਰਨ ਕਰੋ। ਵੈਸੇ ਤਾਂ ਜਦੋਂ ਆਪਾਂ ਸਾਰੇ ਘਰ ਦੇ ਜੀਆਂ ਦੇ ਲਈ ਭੋਜਨ ਪ੍ਰਸ਼ਾਦਾ ਬਣਾਉਣੇ ਤਾਂ ਗੁਰਬਾਣੀ ਦਾ ਪਾਠ ਜਾਂ ਸਤਿਨਾਮ ਵਾਹਿਗੁਰੂ ਜੀ ਦਾ ਜਾਪ ਸਿਮਰਨ ਕਰਦਿਆਂ ਹੋਇਆਂ ਹੀ ਭੋਜਨ ਪ੍ਰਸ਼ਾਦਾ ਬਣਾਉਣਾ ਹੈ। ਪਰ ਕੁਝ ਭੈਣਾਂ ਕਹਿ ਦਿੰਦੀਆਂ ਵੀ ਕੀ ਕਰੀਏ, ਅਸੀਂ ਬੜਾ ਧਿਆਨ ਦੇ ਨਾਲ ਗੁਰਬਾਣੀ ਦਾ ਪਾਠ ਕਰਨਾ ਸ਼ੁਰੂ ਕਰਦੇ ਹਾਂ, ਪਰ ਇੱਕ ਦੋ ਪ੍ਰਸ਼ਾਦੇ ਬਣਾਉਣ ਤੋਂ ਬਾਅਦ ਸਾਡਾ ਮਨ ਆਪਣੇ ਆਪ ਹੀ ਦੂਰ ਦੀਆਂ ਸੈਰਾਂ 'ਤੇ ਨਿਕਲ ਜਾਂਦਾ ਹੈ, ਸਾਨੂੰ ਪਤਾ ਹੀ ਨਹੀਂ ਲੱਗਦਾ। ਭਾਵ ਕਿ ਜਿਨ੍ਹਾਂ ਦਾ ਅਜੇ ਆਪਣੇ ਮਨ ਦੇ ਉੱਤੇ ਕੰਟਰੋਲ ਨਹੀਂ ਆ, ਮਨ ਦੂਰ ਦੀਆਂ ਸੈਰਾਂ 'ਤੇ ਭੱਜ ਜਾਂਦਾ ਹੈ, ਉਹਨਾਂ ਦੇ ਅੱਗੇ ਬੇਨਤੀ ਆ ਕਿ ਤੁਸੀਂ ਜਿਸ ਵੀ ਜੀਅ ਦੀਆਂ ਮਾੜੀਆਂ ਆਦਤਾਂ ਤੋਂ ਦੁਖੀ ਹੋ, ਪਰੇਸ਼ਾਨ ਹੋ, ਚਾਹੁੰਦੇ ਹੋ ਕਿ ਇਹਦੀਆਂ ਮਾੜੀਆਂ ਆਦਤਾਂ ਛੁੱਟ ਜਾਣ, ਇਹਦਾ ਗੁੱਸਾ, ਇਹਦੀ ਈਰਖਾ, ਇਹਦਾ ਖਹਿੜਾ ਛੱਡ ਜਾਵੇ, ਇਹਦੇ ਅੰਦਰ ਵੀ ਨਿਮਰਤਾ, ਸਹਿਣਸ਼ੀਲਤਾ ਆਵੇ, ਇਹ ਵੀ ਗੁਰੂ ਦੇ ਲੜ ਲੱਗੇ, ਗੁਰਬਾਣੀ ਦਾ ਪਾਠ ਕਰੇ, ਗੁਰੂ ਘਰ ਜਾਵੇ, ਤਾਂ ਉਸ ਜੀਅ ਦੇ ਲਈ ਭੋਜਨ ਪ੍ਰਸ਼ਾਦਾ ਬਣਾਉਂਦੇ ਹੋਏ ਨਾ, ਜਿਵੇਂ ਉਹ ਭਾਵੇਂ ਇੱਕ ਪ੍ਰਸ਼ਾਦਾ ਖਾਂਦਾ ਏ, ਦੋ ਖਾਵੇ, ਚਾਰ ਖਾਵੇ, ਉਹ ਪੂਰਾ ਮਨ ਲਾ ਕੇ ਧਿਆਨ ਦੇ ਨਾਲ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਮ ਦਾ ਸਿਮਰਨ ਕਰਦੇ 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 ਭੋਜਨ ਪ੍ਰਸ਼ਾਦਾ ਬਣਾਓ ਅਤੇ ਉਹਨੂੰ ਛਕਾਉਣ ਵੇਲੇ ਵੀ ਇਸੇ ਤਰ੍ਹਾਂ ਹੀ ਧੰਨ ਗੁਰੂ ਰਾਮਦਾਸ ਰੱਖੀ ਗਰੀਬ ਦੀ ਲਾਜ, ਕਰੀ ਨਾ ਮੁਹਤਾਜ। ਫਿਰ ਜੇਕਰ ਤੁਸੀਂ ਆਪਣੇ ਬੱਚਿਆਂ ਦੇ ਲਈ ਕੁਝ ਕਰਨਾ ਚਾਹੁੰਦੇ ਆ ਤਾਂ ਜਦੋਂ ਵੀ ਆਪਣੇ ਬੱਚਿਆਂ ਨੂੰ ਤਿਆਰ ਕਰਦੇ ਆ, ਖਾਸ ਕਰਕੇ ਜਦੋਂ ਉਹਨਾਂ ਦੇ ਕੇਸ ਸਵਾਰਦੇ ਆ, ਜਦੋਂ ਉਹਨਾਂ ਦੇ ਕੇਸਾਂ ਨੂੰ ਵਾਹੁੰਦੇ ਆ, ਵਾਲ ਵਾਹੁੰਦੇ ਆ ਜਾਂ ਉਹਨਾਂ ਦੇ ਵਾਲਾਂ ਦੇ ਵਿੱਚ ਤੇਲ ਲਾਉਂਦੇ ਆ, ਕੰਘੀ ਕਰਦੇ ਆ, ਤਾਂ ਉਦੋਂ ਵੀ ਧੰਨ ਗੁਰੂ ਰਾਮਦਾਸ ਰੱਖੀ ਗਰੀਬ ਦੀ ਲਾਜ ਕਰੀ ਨਾ ਮੁਹਤਾਜ, ਜਾਂ ਫਿਰ ਸਤਿਨਾਮ ਵਾਹਿਗੁਰੂ ਜੀ ਦਾ ਜਾਪ ਕਰ ਲਓ, ਮੂਲ ਮੰਤਰ ਜੀ ਦਾ ਜਾਪ ਕਰ ਲਓ। ਜਿਵੇਂ ਵੀ ਤੁਹਾਨੂੰ ਜੋ ਵੀ ਬਾਣੀ ਕੰਠ ਆ ਨਾ, ਉਹ ਬਾਣੀ ਪੜ੍ਹਦਿਆਂ ਪੜ੍ਹਦਿਆਂ ਮਨ ਵਿੱਚ ਭਾਵਨਾ ਇਹ ਹੋਵੇ ਵੀ ਸਤਿਗੁਰ ਸੱਚੇ ਪਾਤਸ਼ਾਹ ਮੇਰੇ ਬੱਚੇ ਨੂੰ ਚੰਗੀ ਮੱਤ ਬੁੱਧ ਬਖਸ਼ੋ। ਪ੍ਰਭ ਕੇ ਸਿਮਰਨ ਰਿੱਧ ਸਿੱਧ ਨੌ ਨਿਧ, ਪ੍ਰਭ ਕੇ ਸਿਮਰਨ ਗਿਆਨ ਧਿਆਨ ਤਤ ਬੁੱਧ। ਸਤਿਗੁਰ ਸੱਚੇ ਪਾਤਸ਼ਾਹ ਤੋਂ ਆਪਣੇ ਲਈ ਮੱਤ ਬੁੱਧ ਮੰਗਣੀ ਆ, ਕਿਉਂਕਿ ਜਦੋਂ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਸੱਚੀ ਸੁੱਚੀ ਮੱਤ ਬੁੱਧ ਦੇ ਦਿੱਤੀ ਤਾਂ ਸਾਡੀ ਜ਼ਿੰਦਗੀ ਦੀਆਂ ਸਾਰੀਆਂ ਦੁੱਖ ਤਕਲੀਫਾਂ ਦੂਰ ਹੋ ਜਾਣੀਆਂ। ਤਾਂ ਇਹਨਾਂ ਗੱਲਾਂ ਵੱਲ ਧਿਆਨ ਜ਼ਰੂਰ ਦੇਣਾ ਭੈਣੋ। ਭੋਜਨ ਪ੍ਰਸ਼ਾਦਾ ਬਣਾਉਣ ਦਾ ਨਿਯਮ ਹੀ ਆਪਾਂ ਆਪਣੇ ਘਰ ਦੇ ਵਿੱਚ ਬਦਲ ਲਈਏ। ਜਿਵੇਂ ਪਹਿਲਾਂ ਗੱਲਾਂ ਕਰਦੇ ਕਰਦੇ ਰੋਟੀ ਬਣਾਉਂਦੇ ਆ ਜਾਂ ਟੀਵੀ ਮੋਬਾਈਲ ਦੇਖਦਿਆਂ ਦੇਖਦਿਆਂ ਰੋਟੀ ਬਣਾਉਂਦੇ ਆ, ਅੱਜ ਤੋਂ ਉਹ ਬੰਦ ਕਰ ਦਿਓ। ਅੱਜ ਤੋਂ ਗੁਰਬਾਣੀ ਦਾ ਸ਼ਬਦ ਜਾਪ ਚੱਲੇ, ਗੁਰਬਾਣੀ ਦਾ ਪਾਠ ਚੱਲੇ, ਵਾਹਿਗੁਰੂ ਜੀ ਦਾ ਸਿਮਰਨ ਚੱਲੇ, ਨਾਲ ਨਾਲ ਭੋਜਨ ਬਣੇ, ਤਾਂ ਦੇਖਣਾ ਉਹ ਭੋਜਨ ਪ੍ਰਸ਼ਾਦੇ ਦੀ ਤਾਕਤ ਕਈ ਗੁਣਾ ਵੱਧ ਜਾਂਦੀ ਆ, ਉਸ ਭੋਜਨ ਪ੍ਰਸ਼ਾਦੇ ਦੀ ਊਰਜਾ ਐਨਰਜੀ ਵੱਧ ਜਾਂਦੀ ਆ। ਉਹ ਭੋਜਨ ਪ੍ਰਸ਼ਾਦਾ ਕੋਈ ਆਮ ਭੋਜਨ ਪ੍ਰਸ਼ਾਦਾ ਨਹੀਂ ਰਹਿੰਦਾ, ਉਹ ਅੰਮ੍ਰਿਤ ਰੂਪੀ ਬਣ ਜਾਂਦਾ ਹੈ। ਫਿਰ ਜਿਸ ਵੀ ਜੀਅ ਦੇ ਅੰਦਰ ਜਾਂਦਾ ਹੈ ਨਾ, ਉਹਦੇ ਅੰਦਰ ਜਾ ਕੇ ਠੰਡ ਵਰਤਾਉਂਦਾ ਹੈ, ਉਹਦੇ ਅੰਦਰ ਦੇ ਕਈ ਦੁੱਖ ਰੋਗ ਠੀਕ ਹੋਣੇ ਸ਼ੁਰੂ ਹੋ ਜਾਂਦੇ ਆ। ਤਾਂ ਭੈਣਾਂ ਬੀਬੀਆਂ ਆਪਣੇ ਘਰ ਪਰਿਵਾਰ ਦੀ ਤੰਦਰੁਸਤੀ ਤਰੱਕੀ ਦੇ ਲਈ ਬਹੁਤ ਕੁਝ ਕਰਦੀਆਂ ਨੇ, ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ ਆ। ਤਾਂ ਇਹ ਕੰਮ ਵੀ ਜ਼ਰੂਰ ਕਰਨਾ, ਪਰ ਕਰਨਾ ਨੇਮ ਦੇ ਨਾਲ ਆ। ਇਹ ਨਹੀਂ ਆ ਵੀ ਇੱਕ ਦਿਨ ਕਰ ਲਿਆ ਫਿਰ ਅਗਲੇ ਦਿਨ ਭੁੱਲ ਗਏ, ਨਾ, ਘੱਟੋ ਘੱਟ ਲਗਾਤਾਰ 3 ਮਹੀਨੇ ਇਸ ਤਰ੍ਹਾਂ ਕਰਨਾ ਹੈ। ਕਰਨਾ ਤਾਂ ਜ਼ਿੰਦਗੀ ਭਰ ਆ, ਜਦੋਂ 3 ਮਹੀਨੇ ਆਪਾਂ ਕਰਦੇ ਜਾਵਾਂਗੇ ਤਾਂ ਸਾਨੂੰ ਆਪਣੇ ਘਰ ਪਰਿਵਾਰ ਦੇ ਅੰਦਰ ਬਹੁਤ ਬਦਲਾਵ ਨਜ਼ਰ ਆਉਂਦੇ ਆ। ਫਿਰ ਤਾਂ ਅਸੀਂ ਇਸ ਨਿਯਮ ਨੂੰ ਬਦਲ ਹੀ ਨਹੀਂ ਪਾਵਾਂਗੇ। ਤਾਂ ਫਿਰ ਅੱਜ ਤੋਂ ਹੀ ਸ਼ੁਰੂਆਤ ਕਰ ਲਓ, ਇਹ ਪੋਹ ਦੇ ਮਹੀਨੇ ਤੋਂ, ਇਸ ਸ਼ਹੀਦੀ ਹਫ਼ਤੇ ਤੋਂ ਸ਼ੁਰੂਆਤ ਕਰ ਲਓ। ਚਾਰ ਸਾਹਿਬਜ਼ਾਦਿਆਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਕੇ ਘਰ ਦੇ ਵਿੱਚ ਇਹ ਸ਼ੁਰੂਆਤ ਕਰ ਲਈਏ। ਕਲਗੀਧਰ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਕੇ ਇਹ ਕੰਮ ਕਰਨਾ ਸ਼ੁਰੂ ਕਰੀਏ ਤਾਂ ਇਹ ਨੇਮ ਵੀ ਨਿਭ ਜਾਵੇਗਾ। ਤਾਂ ਫਿਰ ਆਓ ਅੱਜ ਤੋਂ ਹੀ ਆਪਣੇ ਘਰ ਦੇ ਵਿੱਚ ਭੋਜਨ ਪ੍ਰਸ਼ਾਦਾ ਬਣਾਉਣ ਦਾ ਨਿਯਮ ਜ਼ਰੂਰ ਬਦਲੀਏ। ਗੁਰਬਾਣੀ ਦਾ ਪਾਠ, ਸ਼ਬਦ ਜਾਪ ਕਰਦਿਆਂ ਕਰਦਿਆਂ ਭੋਜਨ ਪ੍ਰਸ਼ਾਦਾ ਬਣਾਈਏ, ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਮ ਦਾ ਸਿਮਰਨ ਕਰੀਏ, ਰੋਜ਼ ਸਵੇਰੇ ਉੱਠ ਕੇ ਗੁਰਬਾਣੀ ਦਾ ਪਾਠ ਕਰੀਏ।